ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਨਿਊਜ਼ ਤਾਂ ਸਾਰਿਆਂ ਨੂੰ ਪਹੁੰਚ ਗਈ ਹੋਣੀ ਆ। ਨਿਹੰਗ ਮੰਗੂ ਮੱਠ, ਇਹ ਉਹੀ ਡਰੱਗੀ ਬੰਦਾ ਹੈ ਜਿਹੜਾ ਚੌਵੀ ਘੰਟੇ ਨਸ਼ੇ ਵਿੱਚ ਧੁੱਤ ਰਹਿੰਦਾ, ਜਿਹਨੇ ਕੁੱਲੜ ਪੀਜ਼ਾ ਦੇ ਬਾਹਰ ਜਾ ਕੇ ਜਲੂਸ ਕੱਢਿਆ ਸੀ, ਧਮਕੀਆਂ ਦਿੱਤੀ ਸੀ ਉਹਨਾਂ ਨੂੰ, ਅੱਗ ਲਾ ਦਾਂਗੇ ਤੁਹਾਡੇ ਕੁੱਲੜ ਪੀਜ਼ੇ ਨੂੰ, ਆਹ ਕਰ ਦਾਂਗੇ, ਉਹ ਕਰ ਦਾਂਗੇ। ਇਹ ਨਿਹਾਇਤ ਇੱਕ ਜਾਲੀ ਨਿਹੰਗ ਹੈ, ਬਿਲਕੁਲ ਵਾਹੀਅਤ ਬੰਦਾ, ਨਸ਼ੇ ਪੱਤੇ ਕਰਦਾ। ਪਰ ਜਿਹੜੇ ਮੁੰਡੇ ਦੀ ਤੁਸੀਂ ਵੀਡੀਓ ਦੇਖੀ ਹੈ ਨਾ, ਜਿਹੜਾ ਵਿਚਾਰਾ ਉਹ ਬੱਚਾ ਕਹਿ ਰਿਹਾ ਜੀ ਮੈਨੂੰ ਤੁਸੀਂ ਤੁਸੀਂ ਕਿਹਾ ਸੀ ਜੀ, ਉਹਨੇ ਕਿਹਾ ਸੀ, ਉਹ ਬੰਦਾ ਮੈਂਟਲੀ ਸਟੇਬਲ ਨਹੀਂ ਹੈ। ਇਦਾਂ ਦੇ ਹੀ ਬੇਵਕੂਫ ਸਟੂਪਿਡ ਬੰਦੇ ਨੇ ਪਹਿਲੇ ਪਟਿਆਲੇ ਵਾਲੀ ਗੁਰੂ ਘਰ ਚ ਵਾਰਦਾਤ ਕੀਤੀ ਸੀ, ਜਦੋਂ ਉਸ ਕੁੜੀ ਨੂੰ ਗੋਲੀ ਮਾਰੀ ਸੀ, ਤੇ ਮੈਂ ਉਦੋਂ ਵੀ ਕਿਹਾ ਸੀ ਕਿ ਕੁੜੀ ਮੈਂਟਲੀ ਸੈੱਟ ਨਹੀਂ ਸੀ, ਉਹ ਡਿਪਰੈਸ਼ਨ ਪੇਸ਼ੈਂਟ ਸੀ। ਸੋ ਇਹ ਕਾਹਦੇ ਬਾਬੇ ਦੇ ਸਿੰਘ ਹੋਏ ਜਿਹੜੇ ਨਿਹੱਤਿਆਂ ਤੇ ਵਾਰ ਕਰ ਰਹੇ ਆ, ਕਮਰਿਆਂ 'ਚ ਬੰਦ ਕਰ ਕਰਕੇ ਨਿਹੱਤਿਆਂ ਨੂੰ ਜਾਨੋਂ ਮਾਰ ਰਹੇ ਨੇ? ਕਿਹਨੇ ਪਰਮਿਸ਼ਨ ਦਿੱਤੀ ਆ? ਮੈਂ ਅੱਗੇ ਵੀ ਇਹ ਗੱਲ ਪੰਜਾਬੀਆਂ ਨੂੰ ਆਖੀ ਸੀ, ਪੰਜਾਬ ਦੀ ਗੌਰਮੈਂਟ ਨੂੰ ਕਿਹਨੇ ਹੱਕ ਦਿੱਤਾ ਹੈ ਨਿਹੰਗਾਂ ਨੂੰ ਲੋਕਾਂ ਦਾ ਕਤਲ ਕਰਨਾ, ਉਹਨਾਂ ਦਾ ਵੱਧ ਕਰਨਾ, ਉਹ ਵੀ ਗੁਰੂ ਘਰਾਂ ਦੇ ਅੰਦਰ? ਬੱਲੇ ਰੇ ਬੱਲੇ, ਜਿਹੜਾ ਪ੍ਰਮਾਤਮਾ ਜੀਵਨ ਦਾਨ ਦਿੰਦਾ, ਤੁਸੀਂ ਉੱਥੇ ਜਾ ਕੇ ਉਸ ਬੰਦੇ ਨੂੰ ਮ੍ਰਿਤਿੂ ਦੇ ਦਿੰਦੇ ਹੋ। ਮੰਗੂ ਮੱਠ ਨੂੰ ਕਿਹਨੇ ਰਾਈਟ ਦਿੱਤਾ ਸੀ ਫੈਸਲਾ ਕਰਨ ਦਾ, ਕੌਣ ਗੁਨਹਗਾਰ ਹੈ ਤੇ ਕੌਣ ਗੁਨਹਗਾਰ ਨਹੀਂ ਹੈ, ਕਿਹਨੂੰ ਮਾਰਨਾ ਤੇ ਕਿਹਨੂੰ ਨਹੀਂ? ਇਹ ਫੈਸਲੇ ਨੂੰ ਕਿਹਨੇ ਦਿੱਤਾ? ਇਹ ਡੀਐਸਪੀ ਹੈ, ਐਸਐਸਪੀ ਹੈ, ਕਮਿਸ਼ਨਰ ਹੈ, ਪੀਐਮ ਹੈ, ਸੀਐਮ ਹੈ, ਐਮਐਲਏ ਹੈ, ਕੌਣ ਇਹ? ਸਿਰਫ ਦੋ ਕੌੜੀ ਦਾ ਜਾਲੀ ਨਿਹੰਗ, ਨਸ਼ੇ ਪੱਤੇ ਦਾ ਸੇਵਾ ਕਰਨ ਵਾਲਾ। ਇਹ ਤੇ ਅੱਗੇ ਵੀ ਬੜੇ ਪਰਚੇ ਪਏ ਹੋਏ ਸੀ ਗੁੰਡਾਗਰਦੀ ਤੇ ਬਦਮਾਸ਼ੀ ਦੇ। ਇਸੇ ਗੱਲੋਂ ਮੈਂ ਪਹਿਲੇ ਵੀ ਵੀਡੀਓ ਪਾਈ ਸੀ ਕਿ ਪੰਜਾਬੀਓ, ਪੰਜਾਬ ਨੂੰ ਕਿਸੇ ਨੇ ਨਹੀਂ ਸੁਧਾਰਨਾ। ਕਿਸੇ ਚਾਹੇ ਬੀਜੇਪੀ ਆ ਜਾਏ, ਚਾਹੇ ਅਕਾਲੀ ਆ ਜਾਏ, ਆਮ ਆਦਮੀ ਪਾਰਟੀ ਆ ਜਾਏ, ਕੋਈ ਵੀ ਆ ਜਾਏ, ਪੰਜਾਬ ਨੂੰ ਕਿਸੇ ਨੇ ਨਹੀਂ ਸੁਧਾਰਨਾ। ਪੰਜਾਬ ਨੂੰ ਤੁਸੀਂ ਸਾਰਿਆਂ ਨੇ, ਮੇਰੇ ਵਰਗੇ, ਤੁਹਾਡੇ ਵਰਗੇ, ਆਪਾਂ ਨੇ ਸਭ ਨੇ ਮਿਲ ਕੇ ਪੰਜਾਬ 'ਚੋਂ ਗੰਦ ਕੱਢਣਾ ਹੈ। ਕਿਵੇਂ ਕੱਢਣਾ ਹੈ? ਇਹੋ ਜਿਹੇ ਜਾਲੀ ਨਿਹੰਗਾਂ ਨੂੰ ਚੱਕ ਕੇ ਅੰਦਰ ਮਾਰੋ, ਜਿਹੜਾ ਗੁੰਡਾਗਰਦੀ ਬਦਮਾਸ਼ੀ ਕਰਦੇ ਆ, ਨਸ਼ਾ ਪੱਤਾ ਕਰਦੇ ਆ। ਹੁਣ ਇਸ ਬੰਦੇ ਨੇ ਕਤਲ ਕੀਤਾ, ਮੈਂ ਸਰਕਾਰ ਤੋਂ ਇਹ ਅਪੀਲ ਕਰਦੀ ਹਾਂ, ਇਹਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਹੋਣੀ ਚਾਹੀਦੀ। ਇਹੋ ਜਿਹੇ ਬੰਦਿਆਂ ਵਾਸਤੇ ਜੇਲ੍ਹ 'ਚ ਕੋਈ ਰੋਟੀ ਪਾਣੀ ਨਹੀਂ ਹੋਣੀ ਚਾਹੀਦੀ। ਇਹਨੂੰ ਸਜ਼ਾਏ ਮੌਤ ਯਾਨੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਹੋਰ ਲੋਕਾਂ ਨੂੰ ਪਤਾ ਚੱਲੇ ਕਿ ਕਿਸੇ ਨਿਹੱਥੇ ਤੇ ਵਾਰ ਕਰਨਾ, ਗੁਰੂ ਘਰ 'ਚ ਨੂੰ ਕਮਰੇ 'ਚ ਬੰਦ ਕਰਕੇ ਮਾਰ ਕੇ ਮੁੜ ਕੇ ਦੋ ਤਿੰਨ ਘੰਟੇ ਉਹਦੀ ਲਾਸ਼ ਨਾਲ ਬੈਠਾ ਰਿਹਾ, ਪੁਲਿਸ ਨੇ ਆ ਕੇ ਦਰਵਾਜ਼ੇ ਤੋੜੇ। ਸਾਈਕੋ ਤੇ ਵੀ ਬੰਦਾ ਲੱਗ ਰਿਹਾ, ਜਿਹੜਾ ਮੰਗੂ ਮੱਠ ਇਹ ਵੀ ਸਾਈਕੋ ਹੀ ਹੈ, ਸਾਈਕੋ ਕਿਲਰ ਹੈ। ਫਿਰ ਦੇਖੋ ਐਸੇ ਨਾਲ ਇਹਦੇ ਚੇਲੇ, ਇਹਦੇ ਨਾਲ ਸਾਰੇ ਜਾਲੀ ਚੇਲੇ, ਇਹ ਤੇ ਫੁੱਲਾਂ ਦੀ ਵਰਖਾ ਕਰ ਰਹੇ ਆ, ਜਿਵੇਂ ਬਹੁਤ ਯੋਧਾ ਹੈ ਨਾ, ਇਹ ਬਹੁਤ ਤਕੜਾ ਜੰਗ ਲੜ ਕੇ ਆਇਆ, ਇਹਨੇ ਬੜੀ ਕੋਈ ਵੱਡੀ ਜੰਗ ਫਤਿਹ ਕੀਤੀ ਹੈ, ਇਹਨੇ ਕੋਈ ਪੱਚੀ ਪੰਜਾਹ ਬੰਦੇ ਇਕੱਲੇ ਹੀ ਕਿਰਪਾਨ ਨਾਲ ਇਹਨੇ ਸਾਰੇ ਵੱਢ ਕੇ ਜੰਗ ਫਤਿਹ ਕਰ ਲਈ। ਕਿਸੇ ਨਿਹੱਥੇ ਬੱਚੇ ਨੂੰ ਕਮਰੇ 'ਚ ਬੰਦ ਕਰਕੇ, ਕਿਉਂਕਿ ਉਹ ਬੱਚਾ ਮੈਂਟਲੀ ਸਟੇਬਲ ਨਹੀਂ ਸੀ, ਉਹਦੀ ਅੱਖਾਂ ਤੋਂ, ਉਹਦੇ ਬੋਲਣ ਦੇ ਤਰੀਕੇ ਤੋਂ ਪਤਾ ਲੱਗ ਰਿਹਾ ਕਿੰਨਾ ਖੌਫ ਸੀ ਉਹ ਬੱਚੇ ਵਿੱਚ। ਉਸ ਬੱਚੇ ਨੂੰ ਤੁਸੀਂ ਮਾਰ ਕੇ, ਕਿਸੇ ਦੇ ਮਾਂ ਦੇ ਪੁੱਤ ਨੂੰ, ਕਿਸੇ ਭੈਣ ਦੇ ਭਾਈ ਨੂੰ, ਤੇ ਤੂੰ ਯੋਧਾ ਬਣ ਰਿਹਾ। ਲੱਖ ਦੀਆਂ ਲਾਹਨਤਾਂ ਤੁਹਾਡੇ ਉੱਪਰ, ਤੁਸੀਂ ਇਹੋ ਜਿਹੇ ਕਮਜ਼ਰਫ ਡਰੱਗੀ ਬੰਦੇ ਉੱਤੇ ਫੁੱਲ ਸੁੱਟ ਰਹੇ ਹੋ।